ਆ ਜਾਓ, ਲਾਈਨ ਚ ਆ ਜਾਓ ਸਾਰੇ ਜਾਣੇ।
ਇਸ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ
ਭਗਵੰਤ ਮਾਨ ਸ਼ਰਾਬੀ ਮੁਰਦਾਬਾਦ, ਭਗਵੰਤ ਮਾਨ ਸ਼ਰਾਬੀ ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਬੇਈਮਾਨ ਮੁਰਦਾਬਾਦ, ਭਗਵੰਤ ਮਾਨ ਬੇਈਮਾਨ ਮੁਰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ,
ਨੈਸ਼ਨਲ ਕਾਂਗਰਸ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ,
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਫਿਰੋਜ਼ਪੁਰ ਪ੍ਰਸ਼ਾਸਨ ਮੁਰਦਾਬਾਦ, ਫਿਰੋਜ਼ਪੁਰ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਲੋਟੂ ਸਰਕਾਰ ਮੁਰਦਾਬਾਦ।
ਮਾਨ ਦੀ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ,
ਮਾਨ ਸਰਕਾਰ ਮੁਰਦਾਬਾਦ, ਝਾੜੂ ਸਰਕਾਰ ਮੁਰਦਾਬਾਦ, ਝਾੜੂ ਸਰਕਾਰ ਮੁਰਦਾਬਾਦ, ਕਾਂਗਰਸ ਸਰਕਾਰ ਜਿੰਦਾਬਾਦ। ਰੋਸ ਪ੍ਰਦਰਸ਼ਨ ਧਰਨਾ ਸੀਗਾ, ਉਹ ਵੱਧਦੀ ਹੋਈ ਮਹਿੰਗਾਈ ਦੇ ਖਿਲਾਫ ਸੀ, ਕਿਉਂਕਿ ਆਮ ਆਦਮੀ ਪਾਰਟੀ ਉਹ ਪਾਰਟੀ ਸੀ ਜਿਹੜੀ ਇਹ ਕਹਿ ਕੇ ਆਈ ਸੀ ਅਸੀਂ ਗਰੀਬਾਂ ਦੀ ਪਾਰਟੀ ਹੈ, ਆਮ ਤੇ ਕੁਚਲੇ ਹੋਏ ਜਿਹੜੇ ਮਜ਼ਦੂਰ ਲੋਕ ਨੇ, ਕਿਸਾਨ ਨੇ, ਦੁਕਾਨਦਾਰ ਨੇ, ਵਰਗ ਨੇ, ਉਹਨਾਂ ਦਾ ਨਾਰਾ ਲਾ ਕੇ ਆਮ ਆਦਮੀ ਪਾਰਟੀ ਆਈ ਸੀ। ਲੇਕਿਨ ਮੈਂ ਸਮਝਦਾ ਵੀ ਢਾਈ ਪੌਣੇ ਤਿੰਨ ਸਾਲ ਦੇ ਕਾਰਜਕਾਲ ਦੇ ਵਿੱਚ ਇਹ ਕਿਸੇ ਵੀ ਵਰਗ ਔਰ ਕਿਸੇ ਵੀ ਵਿਭਾਗ ਨੂੰ ਸਹੀ ਤਰੀਕੇ ਨਾਲ ਰਿਪਰੈਜ਼ੈਂਟ ਹੀ ਨਹੀਂ ਕਰ ਪਾਏ। ਕੱਲ ਇਹਨਾਂ ਨੇ ਜਿਹੜਾ ਇੱਕ ਆਪ ਦਾ ਇੱਕ ਮਤਲਬ ਮੀਟਿੰਗ ਕਰਕੇ ਮਿਨਿਸਟਰਾਂ ਨੇ ਕੱਲ ਦਾ ਇੱਕ ਮਤਾ ਪਾਸ ਕਰ ਦਿੱਤਾ ਵੀ ਜਿਹਦੇ ਵਿੱਚ ਡੀਜ਼ਲ ਤੇ ਪੈਟਰੋਲ ਦੇ ਰੇਟ ਔਰ ਨਾਲ ਦੀ ਨਾਲ ਜਿਹੜੀ ਬਿਜਲੀ ਵਿਭਾਗ ਜਿਹਨੂੰ ਸਸਤਾ ਕਹਿ ਕੇ ਆਏ ਸਨ, ਉਹਦੀ ਤਿੰਨ ਰੁਪਏ ਯੂਨਿਟ ਵਧਾ ਦਿੱਤੀ ਗਈ। ਮੈਂ ਸਮਝਦਾ ਵੀ ਇਹਦੇ ਤੇ ਸਿੱਧਾ ਸਿੱਧਾ ਜਿਹੜੇ ਗਰੀਬ ਲੋਕ ਨੇ, ਗਰੀਬ ਕਿਸਾਨ ਨੇ, ਛੋਟੇ ਦੁਕਾਨਦਾਰ ਨੇ ਔਰ ਮਾੜੇ ਜਿਹੜੇ ਦੁਬਲੇ ਸਾਡੇ ਗਰੀਬ ਭਰਾ ਨੇ, ਉਹਨਾਂ ਦੇ ਉੱਤੇ ਬੋਝ ਪਏਗਾ। ਉਹ ਇਹੋ ਜਿਹੀਆਂ ਮਾਰੂ ਨੀਤੀਆਂ ਬਣਾ ਕੇ ਪੰਜਾਬ ਸਰਕਾਰ ਪੰਜਾਬ ਨੂੰ ਮਾਰਨ ਵਾਲੇ ਪਾਸੇ ਚਾਹੁੰਦੀ ਹੈ।
ਪੰਜਾਬ ਨੂੰ ਡੁੱਬਣ ਵਾਲੇ ਪਾਸੇ ਚਾਹੁੰਦੀ ਹੈ। ਮੈਂ ਸਮਝਦਾ ਵੀ ਇਹ ਜਿਹੜੇ ਬਿੱਲ ਹੈ, ਇਹ ਜਿਹੜੀਆਂ ਚੀਜ਼ਾਂ ਇਹਨਾਂ ਨੇ ਆਪਣੀ ਪਾਰਲੀਮੈਂਟ ਦੇ ਇਹਦੇ ਵਿੱਚ ਵਿਧਾਨ ਸਭਾ ਦੇ ਵਿੱਚ ਪਾਸ ਕੀਤੇ ਨੇ। ਮੈਂ ਸਮਝਦਾ ਵੀ ਅਸੀਂ ਇਹ ਇਹ ਪੂਰੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਇਸ ਅੱਜ ਅਸੀਂ ਧਰਨਾ ਪ੍ਰਦਰਸ਼ਨ ਕਰਕੇ ਆਪਦੀ ਆਵਾਜ਼ ਬੁਲੰਦ ਕੀਤੀ ਵੀ ਇਸ ਨੂੰ ਜਿਹੜੇ ਬਿੱਲ ਨੂੰ ਵਾਪਸ ਲਿਆ ਜਾਵੇ ਔਰ ਤਾਂ ਕਿ ਲੋਕਾਂ ਨੂੰ ਜਿਹੜੀਆਂ ਮਾਲੀ ਸੁਵਿਧਾਵਾਂ ਉਹ ਸਹੀ ਤਰੀਕੇ ਨਾਲ ਮਿਲ ਸਕਣ।
ਅ, ਹਲਕਿਆਂ ਦੇ ਵਿੱਚ ਐਮਐਲਏ ਦੇ ਕੀ ਹਾਲਾਤ ਨੇ ਮੌਜੂਦਾ?
ਹਲਕਿਆਂ ਦੇਖੋ, ਤੁਸੀਂ ਸਮਝੋ ਫਿਰੋਜ਼ਪੁਰ ਦੇ ਵਿੱਚ ਪਿਛਲੇ ਦਿਨੀ ਇੱਕੋ ਹੀ ਪਰਿਵਾਰ ਤੋਂ ਤਿੰਨ ਤੋਂ ਚਾਰ ਜੀਆਂ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਇਹ ਘਟਨਾਵਾਂ ਪਹਿਲਾਂ ਬਹੁਤ ਘੱਟ ਸੁਣਨ 'ਚ ਮਿਲਦੀਆਂ ਸਨ, ਲੇਕਿਨ ਅੱਜ ਕੱਲ ਇਹ ਗੱਲ ਬਹੁਤ ਆਮ ਹੋ ਚੁੱਕੀ ਹੈ ਵੀ ਜਿਸ ਤਰ੍ਹਾਂ ਮੈਂ ਪਿੱਛੇ ਹੀ ਕਿਹਾ ਸੀ ਵੀ ਜਿਹੜਾ ਨਸ਼ਾ ਹੈ ਉਹ ਫੜਿਆ ਤਾਂ ਗ੍ਰਾਮਾਂ ਦੇ ਹਿਸਾਬ ਨਾਲ ਜਾਂਦਾ, ਪਰ ਆਉਂਦਾ ਕਿਲੋਆਂ ਦੇ ਹਿਸਾਬ ਨਾਲ ਹੈ। ਤੁਸੀਂ ਇਹ ਗੱਲ ਸਮਝੋ ਵੀ ਲਾਅ ਐਂਡ ਆਰਡਰ ਦੀ ਸਥਿਤੀ ਫਿਰੋਜ਼ਪੁਰ ਦੀ ਇੰਨੀ ਖਰਾਬ ਹੋ ਚੁੱਕੀ ਹੈ, ਪ੍ਰਸ਼ਾਸਨ ਬੇਖੌਫ ਹੈ। ਇੰਨਾ ਜ਼ਿਆਦਾ ਭਰਪੂਰ ਅਸਲਾ ਜੇ ਫਿਰੋਜ਼ਪੁਰ ਦੇ ਵਿੱਚ ਗਲੀਆਂ 'ਚ ਦਿਨ ਦਿਹਾੜੇ ਆ ਸਕਦਾ ਹੈ ਤਾਂ ਸਮਝੋ ਵੱਡੀਆਂ ਵਾਰਦਾਤਾਂ ਨੂੰ ਵੀ ਅੰਜਾਮ ਦਿੱਤੇ ਜਾ ਸਕਦੇ ਨੇ। ਸੋ ਮੈਂ ਸਮਝਦਾ ਵੀ ਇੱਕ ਵੀ ਐਮਐਲਏ ਦਾ ਕਿਸੇ ਦਾ ਬਿਆਨ ਨਹੀਂ ਆਇਆ ਇਸ ਦੇ ਉੱਤੇ, ਕਿਸੇ ਨੇ ਦੁੱਖ ਪ੍ਰਗਟ ਨਹੀਂ ਕੀਤਾ, ਕਿਸੇ ਨੇ ਇਸ ਗੱਲ ਦੀ ਇੱਕ ਮੀਟਿੰਗ ਪ੍ਰਸ਼ਾਸਨ ਨਾਲ ਨਹੀਂ ਕੀਤੀ ਵੀ ਇਹਦਾ ਬਣਦਾ ਜੋ ਵੀ ਹੈ ਅਸੀਂ ਸਟੈਪ ਲਈਏ ਔਰ ਇਹਨੂੰ ਸੀਰੀਅਸ ਲੈ ਕੇ ਇਹਦੇ ਬਾਰੇ ਪਤਾ ਕਰੀਏ ਵੀ ਐਡਾ ਤਾਦਾਦ ਦੇ ਵਿੱਚ ਅਸਲਾ ਫਿਰੋਜ਼ਪੁਰ ਦੇ ਵਿੱਚ ਕਿੱਧਰੋਂ ਆ ਰਿਹਾ। ਨਸ਼ਾ ਔਰ ਤਸ ਜਿਹੜਾ ਅਸਲਾ ਹੈ ਉਹ ਆਮ ਗੱਲ ਹੋ ਗਈ ਹੈ। ਜਿਵੇਂ ਦੁਕਾਨਦਾਰ ਇੱਕ ਰਾਸ਼ਨ ਵੇਚਦੇ, ਮੈਂ ਸਮਝਦਾ ਉਸ ਤਰੀਕੇ ਨਾਲ ਘਰਾਂ ਦੇ ਵਿੱਚ ਚਿੱਟਾ ਔਰ ਜਿਹੜਾ ਨਸ਼ਾ ਹੈ ਉਹ ਘਰ ਘਰ ਪਹੁੰਚ ਰਿਹਾ। ਅੱਜ ਕੱਲ ਅਸਲਾ ਪੰਜਾਬ ਪੁਲਿਸ ਇਸ ਗੱਲ ਨੂੰ ਸਮਝਣ ਲਈ ਤਿਆਰ ਹੀ ਨਹੀਂ ਹੋ ਰਹੀ ਵੀ ਫਿਰੋਜ਼ਪੁਰ ਦੀ ਸਥਿਤੀ, ਲੋਕ ਆਪਣੇ ਵੈਪਨ ਲਈ ਅਪਲਾਈ ਕਰਦੇ ਨੇ ਵੀ ਸਾਡੀ ਸੁਰੱਖਿਆ, ਜਿਹੜੀ ਸਾਡੀਆਂ ਧੀਆਂ ਭੈਣਾਂ ਘਰੇ ਨੇ ਔਰ ਉਹਨਾਂ ਵਾਸਤੇ ਅਸੀਂ ਆਪ ਦੀ ਸੁਰੱਖਿਆ ਜਾਂ ਆਪ ਦਾ ਜਿਹੜਾ ਸਿਸਟਮ ਆ ਉਹਨਾਂ ਵਾਸਤੇ ਅਸੀਂ ਅਪਲਾਈ ਕਰਦੇ ਆ। ਪਰ ਮੈਂ ਸਮਝਦਾ ਵੀ ਚਾਰ ਗੁਣਾ ਅਸਲਾ ਜਿਹੜਾ ਨਜਾਇਜ਼ ਫਿਰੋਜ਼ਪੁਰ ਦੇ ਵਿੱਚ ਆ ਗਿਆ, ਇਹ ਪੰਜਾਬ ਪੁਲਿਸ ਵਾਸਤੇ ਬੜੀ ਸ਼ੇਮ ਵਾਲੀ ਗੱਲ ਹੈ ਔਰ ਇਹ ਤੇ ਜਲਦੀ ਤੋਂ ਜਲਦੀ ਫਿਰੋਜ਼ਪੁਰ ਦੇ ਉੱਤੇ ਇਹ ਤੇ ਪ੍ਰੋਪਰ ਕੜੀ ਪੈਰਵਾਈ ਕਰਕੇ ਇਹਦਾ ਫੈਸਲਾ ਕਰਨਾ ਚਾਹੀਦਾ ਹੈ। ਸੋ ਅੱਜ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀ ਸਾਰੀ ਜ਼ਿਲ੍ਹਾ ਕਾਂਗਰਸ ਦੀ ਸਮੁੱਚੀ ਟੀਮ, ਸਾਰੇ ਐਮਐਲਏ ਸਾਹਿਬਾਨ, ਮੈਂਬਰ ਸਾਹਿਬਾਨ ਔਰ ਸਾਡੇ ਜਿੰਨੇ ਵੀ ਰੀਫ ਦੀ ਹੱਡੀ ਸਾਡੇ ਵਰਕਰ ਸਾਹਿਬਾਨ ਸਨ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਲੋਕ ਰੋਸ ਪੱਛੋਂ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਕੰਮ ਨਹੀਂ ਹੋ ਪਾਏ ਉਹ ਵੀ ਲੋਕ ਨੇ, ਕਿਉਂਕਿ ਹਰ ਵਰਗ, ਹਰ ਵਿਭਾਗ ਇਸ ਟਾਈਮ ਘਾਟੇ ਵਿੱਚ ਚੱਲ ਰਿਹਾ।